ਹਾਂਜੀ ਵੀਰੇ, welcome ਹੈ ਜੀ ਮੋਗਾ ਪਿਜਨ ਠਾਠ ਦੇ ਵਿੱਚ। ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਜਾਨਵਰ ਸੈੱਟ ਹੋਣਗੇ ਤੇ ਘਰ ਪਰਿਵਾਰ ਵੀ ਸੈੱਟ ਹੋਣਗੇ। ਸੋ ਅੱਜ ਮੈਂ ਸਾਰੇ ਆਪਣੇ ਜਿੰਨੇ ਵੀ ਸਬਸਕ੍ਰਾਈਬਰ, ਸਾਰਿਆਂ ਵੀਰਾਂ ਦਾ ਧੰਨਵਾਦ ਕਰਦਾ, ਆਪਣੇ ਚੈਨਲ ਨੂੰ ਇੰਨਾ ਸਪੋਰਟ ਕੀਤਾ ਤੇ ਅਗਾਂਹ ਵੀ ਐਂ ਸਪੋਰਟ ਕਰਦੇ ਰਹਿਣਗੇ। ਸੋ ਅੱਜ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਵੀਰੇ ਆਪਣਾ ਚੈਨਲ ਬੰਦ ਹੋ ਚੁੱਕਿਆ ਸੀ ਤੇ ਹੁਣ ਇਹ ਦੁਬਾਰੇ ਫੇਰ ਚੈਨਲ ਆਪਣਾ ਓਪਨ ਹੋ ਚੁੱਕਿਆ, ਕੋਈ ਪ੍ਰੋਬਲਮ ਪੈ ਗਈ ਸੀਗੀ। ਸੋ ਕਾਫੀ ਸਮਾਂ ਚੈਨਲ ਆਪਣਾ ਇਹ ਬੰਦ ਰਿਹਾ। ਇੱਕ ਚੈਨਲ ਆਪਾਂ ਹੋਰ ਬਣਾ ਲਿਆ ਸੀ ਇਹ ਤੋਂ ਬਾਅਦ 'ਚ, ਉਹਦਾ ਨਾਂ ਇਕੱਲਾ ਮੋਗਾ ਪਿਜਨ ਰੱਖਿਆ ਵੀਰੇ, ਤੇ ਉਹ 'ਤੇ ਵੀ ਆਪਣੇ ਜਾਨਵਰਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਵਾ। ਤੇ ਬਾਕੀ ਹੁਣ ਆਪਣਾ ਇਹ ਵੀ ਇਹ ਨਵਾਂ ਜਿਹੜਾ ਚੈਨਲ ਸੀਗਾ ਉਹ ਵੀ ਚੱਲਦਾ ਤੇ ਇਹ ਪੁਰਾਣਾ ਵੀ ਚੱਲਣ ਲੱਗ ਗਿਆ। ਇਹ 'ਤੇ ਹੁਣ ਆਪਾਂ ਵੀਡੀਓ ਨਵੀਆਂ ਲੈ ਕੇ ਆਇਆ ਕਰਾਂਗੇ, ਨਾਲ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਬਾਕੀ ਆ ਜਾਓ, ਤੁਹਾਨੂੰ ਆਪਣੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਹਾਂ। ਅੱਧੇ ਆਪਣੇ ਜਾਨਵਰਾਂ ਦੇ ਥਾਣਾ ਖਾਈ ਜਾਂਦੇ ਆ। ਤੇ ਬਾਜ਼ੀਆਂ ਦੀ ਅਪਡੇਟ ਵੀਰੇ ਤਾਂ ਨਹੀਂ ਦਿੱਤੀ ਗਈ ਕਿਉਂਕਿ ਚੈਨਲ ਬੰਦ ਹੋਣ ਕਰਕੇ। ਆਹ ਆਪਣਾ ਜਿਹੜਾ ਚੀਨਾ ਸੀ ਬਾਈ, ਇਹ ਆਪਾਂ ਬਾਜੀ ਛੱਡਿਆ ਸੀਗਾ ਪਿੰਡ ਸਿੰਘਾਂ ਵਾਲੇ, ਤੇ ਉੱਥੇ ਵੀਰੇ ਇਹ ਆਥਣ ਨੂੰ ਆ ਕੇ ਨਾ ਟੱਚ ਮਾਰ ਗਿਆ ਸੀ, 5 ਕੁ ਮਿੰਟ ਹੀ ਰਹਿ ਗਏ ਸੀ ਬਸ। ਇਹ ਕਬੂਤਰ ਆਪਣਾ ਬਹੁਤ ਚੰਗਾ ਉੱਡਿਆ ਉੱਥੇ, ਕਾਲਾ ਚੀਨਾ ਕਬੂਤਰ। ਤੇ ਆ ਇਹਦੇ ਨਾਲ ਹੁਣ ਇਹਨੂੰ ਆਪਾਂ ਬੱਚਿਆਂ ਦੇ ਪਤਾ, ਦੋਨੇ ਬੱਚੇ ਇਹਦੇ ਆਹ ਨਾਲ ਇਹਦੇ ਮਾਦੀ ਲਾਈ ਆ ਟੁੱਚਾਂ ਵਾਲੀ ਚੀਨੀ ਕਬੂਤਰੀ। ਤੇ ਖੁੱਡਾ ਵੀ ਹੁਣ ਆਪਾਂ ਨਵਾਂ ਬਣਾ ਲਿਆ। ਕੁਛ ਆਪਣੇ ਜਾਨਵਰਾਂ ਨੇ ਆਂਡੇ ਧਰੇ ਹੋਏ ਆ, ਇੱਕ ਉਹ ਸਾਹਮਣੇ ਜੋੜੀ, ਇਹਨਾਂ ਵੀ ਬੱਚੇ ਕੱਢੇ ਹੋਏ ਆ ਤੇ ਇਹਨੇ ਵੀ ਆਂਡੇ ਧਰੇ ਆ ਜੋੜੇ ਨੇ, ਇਹਨਾਂ ਨੇ ਬੱਚਾ ਕੱਢਿਆ। ਸੋ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਵੀਰੇ, ਹੁਣ ਆਪਣੀਆਂ ਤੇ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਨਿਊ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਕਬੂਤਰਾਂ ਦੀ। ਆਹ ਆਪਣੀਆਂ ਚਿੜੀਆਂ ਵੀਰੇ, ਇੱਕ ਜੋੜਾ ਤਾਂ ਬੈਠਾ ਤੇ ਬਾਕੀ ਇੱਕ ਖੁੱਡਾ ਆਪਣਾ ਇੱਧਰ, ਇੱਧਰ ਵੀ ਜਾਨਵਰ ਬੈਠੇ ਆਪਣੇ। ਆਹ ਆਪਾਂ ਜੋੜਾ ਲੈ ਕੇ ਆਂਦੇ ਸੈਂਟੀਨੈਟ ਦਾ ਸ਼ੌਂਕੀਆ ਤੌਰ ਤੇ। ਤੇ ਆ ਆਪਣੇ ਇੱਧਰ ਕਬੂਤਰ ਬੱਚਾ ਕੱਢੀ ਬੈਠੇ ਆ, ਉੱਧਰ ਵੀ ਆਂਡੇ ਧਰੇ ਹੋਏ ਕਬੂਤਰਾਂ ਨੇ। ਤੇ ਕਮੈਂਟ ਕਰਕੇ ਦੱਸਿਓ ਵੀਰੇ ਸਾਰੇ ਵੀਰ ਭਰਾ ਵੀਡੀਓ ਕਿੱਦਾਂ ਲੱਗੀ, ਤੇ ਬਾਕੀ ਸਾਥ ਪੂਰਾ ਦਿਓ ਬਾਈ, ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਜੀ।